ਤੜਕੇ ਸਵੇਰ 2:30 ਵਜੇ ਦੇ ਕਰੀਬ Mohali ਦੇ ਫੇਸ 11 ਸਥਿਤ ਬੈਸਟੈਕ ਮਾਲ ਦੇ ਸਾਹਮਣੇ Roadrage ਦੌਰਾਨ Firing ਦੀ ਘਟਨਾ ਨਿਕਲ ਕੇ ਆਈ ਸਾਹਮਣੇ, ਜਿਸ ਸੰਬੰਧੀ ਜਾਣਕਾਰੀ ਸਾਂਝੇ ਕਰਦੇ ਹੋਏ DSP Harsimran Singh Bal ਨੇ ਦੱਸਿਆ ਕਿ ਪੰਜਾਬੀ ਗਾਇਕ ਪ੍ਰਿੰਸ ਰੰਧਾਵਾ ਅਤੇ ਪ੍ਰਤਾਪ ਰੰਧਾਵਾ ਵਿਚਾਲੇ Roadrage ਤੋਂ ਬਾਅਦ ਲੜਾਈ ਝਗੜਾ ਹੋਇਆ, ਜਿਸ ਤੋਂ ਬਾਅਦ ਪ੍ਰਿੰਸ ਰੰਧਾਵਾ ਵੱਲੋਂ ਆਪਣੀ ਲਾਇਸੈਂਸੀ ਰਿਵਾਲਵਰ ਨਾਲ Firing ਦੀ ਘਟਨਾ ਨੂੰ ਅੰਜਾਮ ਦਿੱਤਾ। ਘਟਨਾ ਦੀ ਸੂਚਨਾ ਮਿਲਦੇ ਹੀ ਮੌਕੇ ਤੇ ਸੰਬੰਧਿਤ ਪੁਲਿਸ ਅਧਿਕਾਰੀ ਪਹੁੰਚੇ ਅਤੇ ਜਾਂਚ ਸ਼ੁਰੂ ਕਰ ਦਿੱਤੀ ਗਈ।
ਇਹ ਪਰਸੋਂ ਰਾਤ ਦਾ ਸਾਡੇ ਕੋਲ ਇੱਕ ਮਾਮਲਾ ਆਇਆ ਸੀਗਾ Roadrage ਦਾ ਜੀ, ਜਿਹਦੇ ਵਿੱਚ ਪ੍ਰਤਾਪ ਰੰਧਾਵਾ ਤੇ ਪ੍ਰਿੰਸ ਰੰਧਾਵਾ ਦੀ ਆਪਸ 'ਚ Roadrage ਦੇ ਬਾਅਦ 'ਚ ਲੜਾਈ ਹੋਈ ਸੀਗੀ, ਜਿਹਦੇ 'ਚ ਇੱਕ Firing ਵੀ ਹੋਈ ਹੈ, ਜਿਹਦੇ ਰਿਗਾਰਡ ਦੇ ਵਿੱਚ ਅਸੀਂ ਮੁਕੱਦਮਾ ਦਰਜ ਕਰਕੇ ਤਫਤੀਸ਼ ਕਰ ਰਹੇ ਹਾਂ।
Firing ਦੇ ਲਾਇਸੈਂਸੀ ਰਿਵਾਲਵਰ ਹੈ, ਕੀ ਹੈ ਜੀ?
ਹਾਂਜੀ, ਅਜੇ ਲਾਇਸੈਂਸੀ ਹੈ। ਇਹਦੇ 'ਚ ਵੈਰੀਫਿਕੇਸ਼ਨ ਕਰਨ ਤੋਂ ਬਾਅਦ, ਅਜੇ ਉਹ ਬਾਹਰ ਗਏ ਹੋਏ ਸੀਗੇ, ਜਦੋਂ ਅੱਜ ਆ ਕੇ ਜਦੋਂ ਅਸੀਂ ਇਹਦੇ 'ਚ ਵੈਸੇ ਲਾਇਸੈਂਸ ਤੇ ਉਹਨਾਂ ਨੇ ਸਾਨੂੰ ਭੇਜਿਆ ਹੈ, ਪਰ ਫਿਰ ਵੀ ਅਸੀਂ ਪੜਤਾਲ ਕਰਨ ਤੋਂ ਬਾਅਦ ਹੀ ਇਹਦੇ ਅਗਲੀ ਕਾਰਵਾਈ ਲਿਆਵਾਂਗੇ।
Firing ਕਰੀ ਕਿਉਂ ਹੈ ਜੀ?
ਇਹ ਜਿਹਦੇ ਇਹਨਾਂ ਦੇ Roadrage ਦੇ ਦੌਰਾਨ ਝਗੜਾ ਹੋਇਆ ਸੀਗਾ, ਝਗੜੇ ਦੇ ਵਿੱਚ ਫਿਰ ਇਹ ਆਪਸ 'ਚ ਉਲਝ ਗਏ ਸੀ ਇੱਕ ਦੂਜੇ ਨੂੰ। ਉਹਨੂੰ ਪ੍ਰਿੰਸ ਰੰਧਾਵੇ ਮੁਤਾਬਕ ਇਹ ਸੀ ਵੀ ਉਹਨੂੰ ਬੰਦਿਆਂ ਨੇ ਜ਼ਿਆਦਾ ਜਾਣੇ ਪੈ ਗਏ ਸੀਗੇ ਤੇ ਉਹਨੇ ਤਾਂ ਉਹ ਕੀਤੀ, ਪਰ ਉੱਥੇ ਝਗੜਾ ਹੋਇਆ ਸੀਗਾ। ਦੋਵੇਂ ਮੀਆਂ, ਮਤਲਬ ਲੇਡੀ ਤੇ ਬੰਦੇ ਦੋਵੇਂ ਆਪਸ 'ਚ, ਲੇਡੀਜ਼ ਤੇ ਬੰਦੇ ਆਪਸ 'ਚ ਉਲਝ ਗਏ ਸੀਗੇ।
Firing 'ਚ ਕੋਈ ਜ਼ਖਮ ਤਾਂ ਨਹੀਂ?
ਨਹੀਂ, ਜਿਹੜੀਆਂ ਸੱਟਾਂ ਵਗੈਰਾ ਲੱਗੀਆਂ ਉਹਦੇ ਬਾਰੇ MLR ਅੱਡ ਹੈ। ਲੜਾਈ ਦੀ ਜ਼ਰੂਰ ਹੈ, Firing ਜਿਹੜੀ ਹੈ ਉਹ ਹਵਾਈ ਫਾਇਰ ਕੀਤਾ, ਪਰ ਉਹਦੀ ਇੰਟੈਂਸ਼ਨ ਸਾਰੀ ਵੇਖ ਕੇ ਤੇ ਉਸ ਹਿਸਾਬ ਨਾਲ ਇਹਦੀ ਕਾਰਵਾਈ ਕੀਤੀ।